ਕਹਿਣੀ ਚਾਹੁੰਦਾ ਆ, ਇਹ ਤੁਹਾਡੇ ਹੁਣ ਤੁਸੀਂ ਡਬਲ ਡਬਲ ਕੱਪੜੇ ਪਾ ਕੇ ਸਾਡੇ ਬੰਨ੍ਹ ਤੇ ਆਏ ਹੋ, ਕਿਤੇ ਇਦਾਂ ਨਾ ਆ ਜਿਓ ਹੁਣ, ਇਹ ਕਿਤੇ ਭੁਲੇਖੇ ਨਾ ਰਿਹੋ ਜੇ ਹੁਣ। ਅੱਗੇ ਤੇ ਨਹੀਂ ਵਿਰੋਧ ਕੀਤਾ, ਹੁਣ ਡਟ ਕੇ ਤੁਹਾਡਾ ਵਿਰੋਧ ਕਰਾਂਗੇ ਤੇ ਸਵੇਰੇ ਆ ਤਾਲਾ ਵੀ ਤੈਨੂੰ ਖੁਲ੍ਹਾ ਕੇ ਵਿਖਾਵਾਂਗੇ। ਤੂੰ ਆਪਣੇ ਹੱਥੀਂ ਇਸੇ ਤਰ੍ਹਾਂ ਖੋਲ੍ਹ ਕੇ ਜਾਏਂਗਾ, ਇਹ ਤੈਨੂੰ ਦੱਸ ਦਿੰਦੇ ਆ। ਇਹ ਸਾਰੀ ਜਥੇਬੰਦੀ ਆ, ਸਾਡੇ ਵੀਰ ਵਾ ਦੋ ਜਿਹੜੇ ਇਸ ਵੇਲੇ ਮੌਜੂਦਾ ਸਰਪੰਚ ਖੜ੍ਹੇ ਆ, ਸਾਡੇ ਨਿਸ਼ਾਨ ਸਿੰਘ ਜੀ ਜ਼ੋਨ ਪ੍ਰਧਾਨ ਖੜ੍ਹੇ ਆ, ਮੈਂ ਜ਼ਿਲ੍ਹਾ ਸਕੱਤਰ ਨਿਰਮਲ ਸਿੰਘ ਮੰਡ। ਵੀਰ ਮੇਰਿਆ, ਤੈਨੂੰ ਇਹ ਦੱਸ ਦਿੰਦੇ ਆ, ਇਹ ਸਵੇਰ ਨੂੰ ਤੈਨੂੰ ਭਾਰੀ ਪੈਣਾ ਆ, ਖੁਲ੍ਹਾ ਕੇ ਤੈਨੂੰ ਦਿਖਾਵਾਂਗੇ ਜਿਹੜਾ ਲਾਇਆ ਤੇਰਾ ਤਾਲਾ, ਇਹ ਤੈਨੂੰ ਖੁਲ੍ਹਾ ਕੇ ਵੀ ਵਿਖਾਵਾਂਗੇ ਸਵੇਰੇ। ਤੇ ਵੀਰੋ, ਸਵੇਰੇ ਤਗੜੇ ਹੋ ਕੇ ਇੱਥੇ ਪਹੁੰਚਣ ਦੀ ਕਿਰਪਾਲਤਾ ਕਰਨੀ ਆ। ਕੱਲ੍ਹ ਨੂੰ ਪੂਰਾ ਕਪੂਰਥਲਾ ਜ਼ਿਲ੍ਹਾ ਇੱਥੇ ਇਕੱਠਾ ਕਰਕੇ ਇਹਨਾਂ ਦਾ ਉਹ ਜਲੂਸ ਕੱਢਾਂਗੇ ਜਿਹੜਾ ਯਾਦ ਕਰਨਗੇ ਜਿਨ੍ਹਾਂ ਨੇ ਇਹ ਤਾਲਾ ਲਵਾਇਆ ਆ। ਇਹਨਾਂ ਅਫਸਰਾਂ ਨੂੰ ਵੀ ਕਹਿਣਾ ਚਾਹੁੰਦੇ ਆ, ਜਦੋਂ ਤੁਹਾਨੂੰ ਅਸੀਂ ਕਾਪੀਆਂ ਵਿਖਾਉਣ ਡੇ, ਸਭ ਕੁਝ ਵਿਖਾਉਣ ਡੇ ਆ, ਤੇ ਤੁਸੀਂ ਫਿਰ ਵੀ ਤਾਲਾ ਲਾਉਣ ਡੇ ਜੇ ਇੱਕ ਬੰਦੇ ਦੇ ਕਹਿਣ ਤੇ, ਜਿਹੜਾ ਬੰਦਾ ਸਾਨੂੰ ਅਸੀਂ ਉੱਥੇ ਵੇਖਿਆ ਵੀ ਨਹੀਂਗਾ, ਆਇਆ ਚੋਰੀ ਸਾਡੇ ਤੋਂ ਜਾ ਕੇ ਅੰਦਰ ਜਾ ਕੇ ਵੀਡੀਓ ਬਣਾ ਕੇ ਘਰਾਂ ਨੂੰ ਚਲਾ ਗਿਆ ਹੈ। ਅਸੀਂ ਤਾਂ ਫਿਰ ਵੀ ਵਿਰੋਧ ਨਹੀਂ ਕੀਤਾ ਇਸ ਬੰਦੇ ਦਾ, ਪਰ ਇਸ ਬੰਦੇ ਨੇ ਅੱਜ ਵੇਖੋ ਤੁਹਾਡੇ ਸਾਹਮਣੇ ਤਾਲਾ ਵੱਜਣ ਡਿਆ ਆ, ਤਾਲਾ ਵੱਜਣ ਡਿਆ ਤੇ ਖੁਲ੍ਹਾਵਾਂਗੇ, ਜਥੇਬੰਦੀ ਦੇ ਤੌਰ ਤੇ ਖੁਲ੍ਹਾਵਾਂਗੇ, ਲੋਕਾਂ ਦੇ ਤੌਰ ਤੇ ਖੁਲ੍ਹਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।